ਕੱਢ ਕੱਢ ਫੜ ਵੀਰੇ ਇਹ ਕੱਢ ਯਾਰ, ਕੱਢ ਕੱਢ ਆ ਪਏ ਆ।
ਗੱਲ ਇਹ ਇਹਦੇ ਪੈਸੇ ਭਾਈ ਮੈਂ ਹੱਥਾਂ ਮਾਰ ਕੇ ਪਹਿਲਾਂ ਤਾਂ ਮਹੱਲਾ ਚਾਰ ਇਹਦੇ ਟਕਾ ਕੇ ਆਪੇ ਫੜਾਊ ਕੱਢ ਕੇ।
ਕੱਢ ਕੱਢ ਧੰਨ ਤੂੰ ਦਾ ਧੰਨ ਆ ਯਾਰ, ਭੱਜਿਆ ਦੇ ਮੰਗਰ। ਕੱਢੋ ਕੱਢੋ ਯਾਰ, ਕ- ਫੜ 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 ਵੀ ਬਣ ਕੇ ਕੱਢ ਯਾਰ। ਆ ਫੜੇ।
ਫੜਾ ਯਾਰ ਮੈਨੂੰ, ਇਹਦਾ ਮੇਰੇ ਡਰਦਾ ਕਿਉਂ ਯਾਰ? ਲੈ ਦੱਸ।
ਨਾ ਨਾ ਤੂੰ ਰੱਖ ਲਾ ਫੜ ਕੇ।
ਕੱਢ ਕੱਢ
ਆ ਕੱਢ ਦੇ ਯਾਰ।
ਕਿਉਂ ਤਾਂ ਮੈਂ ਪੈਣਗੇ ਇੱਥੇ ਦੀ ਆ।
ਆ ਪਿਆ, ਆ ਪਿਆ, ਆ ਪਿਆ ਇੱਥੇ। ਚੱਲ ਕੋਈ ਨਾ, ਕੋਈ ਨਾ ਜੀ। ਫਿਰ ਬੰਦ- ਇਹ ਉਹਦਾ ਬਾਪੂ ਬਾਹਲਾ ਭੱਜਿਆ।
ਆ ਲੈ ਫੜ, ਆ ਲੈ ਫੜ, ਆ ਲੈ ਫੜ।
ਆ ਤੇ
ਠੀਕ ਆ, ਤੇਰੇ ਤੇਰੇ ਨਾਲ ਕੀ ਹੋਣਾ ਚਾਹੀਦਾ? ਆ ਲੈ ਫੜ ਮੋਬਾਈਲ, ਆ ਮੋਬਾਈਲ ਫੜ। ਗਰੀਬ ਮਾਰ ਕਰਤੀ ਬਿਨਾਂ ਗੱਲ ਸਾਲਿਆ।
ਓਏ ਕੋਈ ਨਹੀਂ ਨਾ, ਦੇਖਿਆ ਕਰੋ ਯਾਰ ਤੁਸੀਂ ਯਾਰ, ਉਹ ਭੈਣ ਦੋ ਆਤੀ ਮਚਾ ਰੱਖੀ ਆ ਤੁਸੀਂ।
ਹੁਣ ਹੁਣ ਲੈ ਤੇਰੇ ਭੈਣ ਫੇਰ।
ਉਹ ਬਾਪੂ ਤੋਂ ਖੋ ਕੇ ਪੈਸੇ ਭੱਜ-
ਸਤਿ ਸ਼੍ਰੀ ਅਕਾਲ ਜੀ। ਨਸ਼ੇ ਅਤੇ ਪੰਜਾਬ ਦੇ ਵਿੱਚ ਹੋ ਰਹੇ ਅਤੇ ਪੰਜਾਬ ਦੇ ਵਿੱਚੋਂ ਹੋ ਰਹੇ ਪ੍ਰਵਾਸ ਨੇ ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਹੈ। ਇਹ ਗੱਲ ਜਿੰਨੀ ਛੇਤੀ ਆਪਾਂ ਸੱਚ ਮੰਨ ਲਈਏ, ਉਨਾ ਹੀ ਆਪਣੇ ਲਈ ਚੰਗਾ ਹੋਵੇਗਾ। ਸ਼ਾਇਦ ਜੇਕਰ ਇਸ ਗੱਲ ਦੀ ਸੱਚਾਈ ਨੂੰ ਮੰਨਾਂਗੇ ਤਾਂ ਹੀ ਇਸ ਦਾ ਕੋਈ ਹੱਲ ਹੋਵੇਗਾ। ਪੰਜਾਬ ਦੇ ਵਿੱਚ ਲਗਾਤਾਰ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ, ਕਿਸੇ ਤੋਂ ਲੁਕਿਆ ਨਹੀਂ ਹੈ। ਕਿਸੇ ਸਮੇਂ ਯੂਪੀ ਬਿਹਾਰ ਕ੍ਰਾਈਮ ਕਰਕੇ, ਗਲਤ ਹਰਕਤਾਂ ਦੇ ਕਰਕੇ ਮਸ਼ਹੂਰ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਯੂਪੀ ਬਿਹਾਰ ਦੇ ਵਿੱਚ ਜਾਵੋ ਤਾਂ ਚਾਹੇ ਤੁਸੀਂ ਅੱਧੀ ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਚਲੇ ਜਾਓ, ਕਿਸੇ ਦੀ ਮਜਾਲ ਨਹੀਂ ਹੈ ਕਿ ਤੁਹਾਡਾ ਕੋਈ ਪਿੰਨ ਵੀ ਚੋਰੀ ਕਰ ਲਵੇ ਜਾਂ ਕੋਈ ਤੁਹਾਨੂੰ ਉਂਗਲੀ ਵੀ ਲਗਾ ਦੇਵੇ। ਉਸ ਤੋਂ ਉਲਟ ਪੰਜਾਬ ਦੀ ਸਭ ਤੋਂ ਸ਼ਾਂਤੀਪੂਰਵਕ ਅਤੇ ਸਭ ਤੋਂ ਅਮੀਰ ਸਟੇਟ ਪੰਜਾਬ, ਜੋ ਕਿ ਹੁਣ ਉੱਨੀਵੇਂ ਨੰਬਰ 'ਤੇ ਚਲੀ ਗਈ ਹੈ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ? ਦਿਨ ਦਿਹਾੜੇ ਲੋਕਾਂ ਦੀਆਂ ਠੱਗੀਆਂ, ਲੋਕਾਂ ਦੇ ਚੋਰੀਆਂ ਹੋ ਰਹੀਆਂ ਨੇ। ਤੇ ਇਸ ਤਰ੍ਹਾਂ ਹੀ ਇੱਕ ਪ੍ਰਵਾਸੀ ਨੂੰ ਕਾਬੂ ਕੀਤਾ, ਜੋ ਕਿ ਇੱਕ ਬਜ਼ੁਰਗ ਤੋਂ ਪੰਜ ਲੱਖ ਰੁਪਇਆ ਖੋਹ ਕੇ ਭੱਜ ਰਿਹਾ ਸੀ। ਗਨੀਮਤ ਰਹੀ ਕਿ ਲੋਕਾਂ ਨੇ ਆਪਣਾ ਫਰਜ਼ ਸਮਝਿਆ ਅਤੇ ਇਸ ਨੂੰ ਕਾਬੂ ਕੀਤਾ, ਕਿਉਂਕਿ ਜ਼ਿਆਦਾਤਰ ਜਿਹੜੇ ਪੰਜਾਬੀ ਪਹਿਲਾਂ ਦੂਜਿਆਂ ਦੇ ਹੱਕ ਦੇ ਲਈ, ਦੂਜਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਖੜ੍ਹਦੇ ਸੀ, ਅੱਜ ਇਹ ਸੋਚ ਕੇ ਪੱਲਾ ਝਾੜ ਜਾਂਦੇ ਨੇ, ਮੈਂ ਕੀ ਲੈਣਾ, ਕੋਈ ਆਪ ਹੀ ਦੇਖ ਲੂਗਾ। ਸੋ ਇੱਥੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਚੋਰ ਨੂੰ ਫੜ ਕੇ ਉਸ ਬਜ਼ੁਰਗ ਦੇ ਪੈਸੇ ਬਰਾਮਦ ਕੀਤੇ ਤੇ ਇਸ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ। ਦੋਸਤੋ, ਕਿਉਂ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਗਰਕਦਾ ਜਾ ਰਿਹਾ ਹੈ? ਇਸ ਦੇ ਪਿੱਛੇ ਦਾ ਤੁਹਾਨੂੰ ਪੂਰਾ ਅਤੇ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਹੈ ਤੇ ਕੀ ਤੁਹਾਨੂੰ ਇਸ ਦਾ ਹੱਲ ਲੱਗਦਾ ਹੈ, ਜੋ ਕਿ ਸਰਕਾਰਾਂ ਦੇ ਸ਼ਾਇਦ ਧਿਆਨ ਦੇ ਵਿੱਚ ਨਹੀਂ ਹੈ ਜਾਂ ਫਿਰ ਜਾਣ ਬੁੱਝ ਕੇ ਅੱਖਾਂ ਮੀਚੀ ਬੈਠੀਆਂ ਨੇ ਸਰਕਾਰਾਂ? ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਇਸ ਮੌਕੇ ਦੀ ਵੀਡੀਓ। Swag Punjab Tv ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਕੱਢ ਕੱਢ ਫੜ ਵੀਰੇ ਇਹ ਕੱਢ ਯਾਰ, ਕੱਢ ਕੱਢ ਆ ਪਏ ਆ।
ਗੱਲ ਇਹ ਇਹਦੇ ਪੈਸੇ ਭਾਈ ਮੈਂ ਹੱਥਾਂ ਮਾਰ ਕੇ ਪਹਿਲਾਂ ਤਾਂ ਮਹੱਲਾ ਚਾਰ ਇਹਦੇ ਟਕਾ ਕੇ ਆਪੇ ਫੜਾਊ ਕੱਢ ਕੇ।
ਕੱਢ ਕੱਢ ਧੰਨ ਤੂੰ ਦਾ ਧੰਨ ਆ ਯਾਰ, ਭੱਜਿਆ ਦੇ ਮੰਗਰ। ਕੱਢੋ ਕੱਢੋ ਯਾਰ, ਕ- ਫੜ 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 ਵੀ ਬਣ ਕੇ ਕੱਢ ਯਾਰ। ਆ ਫੜੇ।
ਫੜਾ ਯਾਰ ਮੈਨੂੰ, ਇਹਦਾ ਮੇਰੇ ਡਰਦਾ ਕਿਉਂ ਯਾਰ? ਲੈ ਦੱਸ।
ਨਾ ਨਾ ਤੂੰ ਰੱਖ ਲਾ ਫੜ ਕੇ।
ਕੱਢ ਕੱਢ।
ਆ ਕੱਢ ਦੇ ਯਾਰ।
ਕਿੱਥੇ ਆ ਕੇ ਦੱਸ ਕੱਢ ਕਿਉਂ ਤਾਂ ਮੈਂ ਮੈਂ ਬੈਠ ਗਿਆ ਇੱਥੇ ਦੀ ਆ।
ਆ ਪਿਆ, ਆ ਪਿਆ, ਆ ਪਿਆ ਇੱਥੇ। ਚੱਲ ਕੋਈ ਨਾ, ਕੋਈ ਨਾ ਜੀ, ਫਿਰ ਬੰਦ- ਇਹ ਉਹਦਾ ਬਾਪੂ ਬਾਹਰ ਭੱਜਿਆ।
ਆ ਲੈ ਫੜ, ਆ ਲੈ ਫੜ, ਆ ਲੈ ਫੜ। ਗੱਡਾ ਓਏ ਤੇਰੇ ਤੇਰੇ ਨਾਲ ਕੀ ਹੋਣਾ ਚਾਹੀਦਾ? ਆ ਲੈ ਫੜ ਮੋਬਾਈਲ, ਮੋਬਾਈਲ ਫੜ। ਗਰੀਬ ਮਾਰ ਕਰਤੀ ਬਿਨਾਂ ਗੱਲ ਸਾਲਿਆ।
ਓਏ ਕੋਈ ਨਹੀਂ ਨਾ, ਦੇਖਿਆ ਕਰੋ ਯਾਰ ਤੁਸੀਂ ਯਾਰ, ਭੈਣ ਦੋ ਆਤੀ ਮਚਾ ਰੱਖੀ ਆ ਤੁਸੀਂ।
ਹੁਣ ਲੈ ਤੇਰੇ ਭੈਣ ਫੇਰ।
ਉਹ ਬਾਪੂ ਤੋਂ ਖੋ ਕੇ ਪੈਸੇ।